ਗੋੜੀ ਮਹੱਲਾ ਪਹਿਲਾ ਕਾਮ ਕ੍ਰੋਧ ਮਾਇਆ ਮੈਂ ਚੀਤ ਝੂਠ ਵਿਕਾਰ ਜਾਗੈ ਹਿਤ ਚੀਤ ਪੂੰਜੀ ਪਾਪ ਲੋਭ ਕੀ ਕੀਤ ਤਰ ਤਾਰੇ ਮਨ ਨਾਮ ਸੋਚੀਤ ਵਾਹੋ ਵਾਹੋ ਸਾਚੇ ਮੈਂ ਤੇਰੀ ਟੇਕ ਹਉ ਪਾਪੀ ਤੂੰ ਨਰਮਲ ਏਕ ਰਹਾਓ ਅਗਨ ਪਾਣੀ ਬੋਲੇ ਭੜਵਾ ਜਿਹਵਾ ਇੰਦਰੀ ਏਕ ਸਵਾਹ ਦਿਸਟ ਵਿਕਾਰੀ ਨਾਹੀ ਭਉ ਪਾਉ ਆਪ ਮਾਰੇ ਤਾਂ ਪਾਏ ਨਾਉ ਸ਼ਬਦ ਮਰੈ ਫਿਰ ਮਰਨ ਨਾ ਹੋਵੇ ਬਿਨ ਮੂਵੇ ਕਿਉ ਪੂਰਾ ਹੋਵੇ ਪਰਪੰਚ ਵਿਆਪ ਰਹਾ ਮਨ ਦੋਏ ਥਿਰ ਨਾਰਾਇਣ ਕਰੇ ਸੋ ਹੋਏ ਬੋਹਿਥ ਚੜੋ ਜਾਂ ਆਵੇ ਵਾਰ ਠਾਕੇ ਬੋਹਿਥ ਦਰਗਹਿ ਮਾਰ ਸੱਚ ਸਲਾਹੀ ਧੰ ਗੁਰਦਵਾਰ ਨਾਨਕ ਦਰ ਘਰ ਏਕੰਕਾਰ ਗਉੜੀ ਮਹੱਲਾ ਪਹਿਲਾ ਉਲਟਿਓ ਕਮਲ ਬ੍ਰਹਮ ਵਿਚਾਰ ਅੰਮ੍ਰਿਤ ਧਾਰ ਗਗਨ ਦਸ ਦਵਾਰ ਅੰਮ੍ਰਿਤ ਧਾਰ ਗਗਨ ਦਸ ਦਵਾਰ ਸਰੇ ਭਵਨ ਵਿਦਿਆ ਆਪ ਮੁਰਾਰ ਰੇ ਮਨ ਮੇਰੇ ਭਰਮ ਨਾ ਕੀਜੈ ਮਨ ਮੰਨੈ ਅੰਮ੍ਰਿਤ ਰਸ ਪੀਜੈ ਰਹਾ ਜਨਮ ਜੀਤ ਮਰਨ ਮੰਨ ਮੰਨ ਆਪ ਮੁਗਾ ਮਨ ਮਨ ਤੇ ਜਾਣਿਆ ਨજર ਭਈ ਘਰ ਘਰ ਤੇ ਜਾਣਿਆ ਜਤ ਸਤ ਤੀਰਥ ਮਜਨ ਨਾਮ ਅਧਿਕ ਬਿਥਾਰ ਕਰੋ ਕਿਸ ਕਾਮ ਨਰ ਨਾਰਾਇਣ ਅੰਤਰ ਜਾਮ ਆਰ ਮਨੋ ਤਉ ਪਰ ਘਰ ਜਾਓ ਕਿਸ ਜਾਚੋ ਨਾਹੀ ਕੋ ਥਾਓ ਨਾਨਕ ਗੁਰਮਤ ਸਹਿਜ ਸਮਾਓ ਗੌੜੀ ਮਹੱਲਾ ਪਹਿਲਾ ਸਤਿਗੁਰ ਮਿਲੈ ਸੁਮਰਨ ਦਿਖਾਏ ਮਰਨ ਰਹਿਣ ਸਸ ਰਸ ਅੰਤਰ ਪਾਏ ਗਰਬ ਨਿਵਾਰ ਗगनpur ਪਾਏ ਮਰਨ ਲਿਖਾਏ ਆਏ ਨਹੀਂ ਰਹਿਣਾ ਹਰ ਜਪ ਜਾਪ ਰਹਿਣ ਹਰ ਸਰਣਾ ਰਹਾਓ ਸਤਗੁਰ ਮਿਲੈ ਤਾਂ ਦੁਬਿਦਾ ਭਾਗੈ ਕਮਲ ਵਿਗਾਸ ਮਨ ਹਰ ਪ੍ਰਭ ਲਾਗੈ ਜੀਵਤ ਮਰੈ ਮਹਾਰਸ ਆਗੈ ਸਤਗੁਰ ਮਿਲੈ ਸਚ ਸੰਜਮ ਸੂਚਾ ਗੁਰ ਕੀ ਪੌੜੀ ਊਚੋ ਊਚਾ ਕਰਮ ਮਿਲੈ ਜਮ ਕਾ ਭੋ ਮੂਚਾ ਗੁਰ ਮਿਲੈ ਮਿਲ ਅੰਕਸਮ ਆਇ ਕਰ ਕਿਰਪਾ ਘਰ ਮਹਿਲ ਦਿਖਾਇਆ ਨਾਨਕ ਹਉਮੈ ਮਾਰ ਮਿਲਾਇਆ ਗੌੜੀ ਮਹੱਲਾ ਪਹਿਲਾ ਕਿਰਤ ਪਿਆ ਨਹਿ ਮੇਟੈ ਕੋਏ ਕਿਆ ਜਾਣਾ ਕਿਆ ਆਗੈ ਹੋਏ ਜੋ ਤਿਸ ਭਾਣਾ ਸੋਈ ਹੂਆ ਅਵਰਣਾ ਕਰਨੇ ਵਾਲਾ ਦੂਆ ਨਾ ਜਾਣਾ ਕਰਮ ਕੇਵੜ ਤੇਰੀ ਦਾਤ ਕਰਮ ਧਰਮ ਤੇਰੇ ਨਾਮ ਕੀ ਜਾਤ ਰਹਾਓ ਤੂੰ ਏ ਵਟਦਾਤਾ ਦੇਵਨਹਾਰ ਤੋਟ ਨਾਹੀ ਤੁਧ ਭਗਤ ਪੰਡਹਾਰ ਕੀਆ ਗਰਬ ਨ ਆਵੈ ਰਾਸ ਜੀਉ ਪਿੰਡ ਸਭ ਤੇਰੇ ਪਾਸ ਤੂੰ ਮਾਰ ਜਿਵਾਲੇ ਬਖਸ਼ ਮਿਲਾਏ ਜੋ ਭਾਵੀ ਤਿਉ ਨਾਮ ਜਪਾਏ ਤੂੰ ਦਾਨਾ ਬੀਨਾ ਸਾਚਾ ਸਿਰ ਮੇਰੇ ਗੁਰਮਤਿ ਦੇ ਪਰੋਸੈ ਤੇਰੇ ਤਨ ਮਹਿ ਮੈਲ ਨਾਹੀ ਮਨ ਰਤਾ ਗੁਰਬਚਨੀ ਸਤਸਬਦ ਪਛਾਤਾ ਤੇਰਾ ਤਾਣ ਨਾਮ ਕੀ ਵਿਢਿਆਏ ਨਾਨਕ ਰਹਿਣਾ ਭਗਤ ਸਰਣਾਏ ਗੌੜੀ ਮਹੱਲਾ ਪਹਿਲਾ ਜਿਨ ਅਕਥ કહਾਇਆ ਅਪਿਓ ਪੀਆ ਆ ਅਨ ਭੈ ਵਿਸਰੇ ਨਾਮ ਸਮਾਇਆ ਕਿਆ ਡਰੀਐ ਡਰ ਡਰਹਿ ਸਮਨ ਪੂਰੇ ਗੁਰ ਕੈ ਸਬਦ ਪਛਾਨਾ ਰਹਾਓ ਜਿਸ ਨਰ ਨਾਮ ਰਾਮ ਰਿਦੈ ਹਰਿ ਰਾਸ ਸਹਿ ਸੁਭਾਏ ਮਿਲੇ ਸਾਬਾਸ ਜਾਹੇ ਸਵਾਰੈ ਸਾਜ ਬਿਆਲ ਇਤ ਉਤ ਮਨ ਮੁਖ ਬਾਧੇ ਕਾਲ ਐਹਨਿਸ ਰਾਮ ਰਿਦੈ ਸੇ ਪੂਰੇ ਨਾਨਕ ਰਾਮ ਮਿਲੇ ਭ੍ਰਮ ਦੂਰੇ ਗਉੜੀ ਮਹੱਲਾ ਪਹਿਲਾ ਜਨਮ ਮਰੈ ਤ੍ਰੈ ਗੁਣ ਹਿਤਕਾਰ ਚਾਰੇ ਬੇਦ ਕਥਹਿ ਆਕਾਰ ਤੀਨ ਅਵਸਥਾ ਕਹੇ ਵਖਿਆਨ ਤੁਰਿਆ ਅਵਸਥਾ ਸਤਗੁਰ ਤੇ ਹਰ ਜਾਨ ਹਰਿ ਰਾਮ ਭਗਤ ਗੁਰ ਸੇਵਾ ਤਰਣਾ ਬਾਹੜ ਜਨਮ ਨਾ ਹੋਏ ਹੈ ਮਰਣਾ ਰਹਾਉ ਚਾਰ ਪਦਾਰਥ ਕਹੈ ਸਭ ਕੋਈ ਸਿਮਰਤ ਸਾਸਤ ਪੰਡਤ ਮੁਖ ਸੋਈ ਬਿਨ ਗੁਰ ਅਰਥ ਵਿਚਾਰ ਨ ਪਾਇਆ ਮੁਗਤ ਪਦਾਰਥ ਭਗਤ ਹਰ ਪਾਇਆ ਜਾ ਕੈ ਹਿਰਦੈ ਵਸਿਆ ਹਰ ਸੋਈ ਗੁਰਮੁਖ ਭਗਤ ਪ੍ਰਾਪਤ ਹੋਈ ਹਰ ਕੀ ਭਗਤ ਮੁਗਤ ਆਨੰਦ ਗੁਰਮਤਿ ਪਾਏ ਪਰਮ ਆਨੰਦ ਜਿਨ ਪਾਇਆ ਗੁਰ ਦੇਖ ਦਿਖਾਇਆ ਆਸਾ ਮਾਹੇ ਨਿਰਾਸ 부ਝਾਇਆ ਦੀਨਾ नाथ ਸਰਬ ਸੁਖ ਦਾਤਾ ਨਾਨਕ ਹਰ ਚਰਣੀ ਮਨ ਰਾਤਾ ਗੌੜੀ ਚੇਤੀ ਮਹੱਲਾ ਪਹਿਲਾ ਅੰਮ੍ਰਿਤ ਕਾਇਆ ਰਹੈ ਸੁਖਾਲੀ ਬਾਜੀ ਇਹੋ ਸੰਸਾਰੋ ਲੱਭ ਲੋਭ ਮੁਚ ਕੂੜ ਕਮਾਵੇ ਬਹੁਤ ਉਠਾਵੇ ਭਾਰੋ ਤੂੰ ਕਾਇਆ ਮੈਂ ਰੁੱਲਦੀ ਦੇਖੀ ਜੋ ਤਾਰੂ ਪ੍ਰਸਾਰੋ ਸੁਣ ਸੁਣ ਸਿੱਖੁ ਹਮਾਰੀ ਸੁਕ੍ਰਤ ਕੀ ਤਾਰੈ ਸੀ ਮੇਰੇ ਜੀੜੇ ਬਹੁੜ ਨ ਆਵੈ ਵਾਰੀ ਰਹਾਉ ਹਉ ਤੁਧ ਅੱਖ ਮੇਰੀ ਕਾਇਆ ਤੂੰ ਸੁਣ ਸਿੱਖੁ ਹਮਾਰੀ ਨਿੰਦਾ ਚਿੰਦਾ ਕਰੇ ਪਰਾਏ ਝੂਠੀ ਲਾਇ ਤਵਾਰੇ ਵੇਲ ਪਰਾਏ ਜੋਹ ਹੈ ਜੀੜੇ ਕਰੇ ਚੋਰੀ ਬੁਰਿਆਰੀ ਹੰਸ ਚੱਲਿਆ ਤੂੰ ਪਿੱਛੇ ਰਹੀਏ ਛੁੱਟੜ ਹੋਈਐ ਨਾਰੀ ਤੂੰ ਕਾ ਆ ਰਹੀ ਹੈ ਸੁਪਨੰਤਰ ਤੁੱਦ ਕਿਆ ਕਰਮ ਕਮਾਇਆ ਕਰ ਚੋਰੀ ਮੈਂ ਜਾ ਕਿਛ ਲੀਆ ਤਾਂ ਮਨ ਭਲਾ ਪਾਇਆ ਹਰਤ ਨਾ ਸੋਭਾ ਪਤਨਟ ਹੋਈ ਅਹਿਲਾ ਜਨਮ ਗਵਾਇਆ ਹਉ ਖਰੀ ਦੁਹੇਲੀ ਹੋਈ ਹਉ ਖਰੀ ਦੁਹੇਲੀ ਹੋਈ ਬਾਬਾ ਨਾਨਕ ਮੇਰੀ ਬਾਤ ਨਾ ਪੁੱਛਿਆ ਕੋਈ ਰਹਾ ਤਾਜੀ ਤੁਰ ਕੀ ਸੋਇਨਾ ਰੂਪਾ ਕੱਪੜ ਕੇਰੇ ਭਾਰਾ ਕਿਸੇ ਨਾਲ ਨਾ ਚੱਲੇ ਨਾਨਕ ਝੜ ਝੜ ਪਏ ਗਵਾਰਾ ਪੂਜਾ ਮੇਵਾ ਮੈਂ ਸਭ ਕਿਸ ਚਾਖਿਆ ਇੱਕ ਅਮਰਤ ਨਾਮ ਤੇਮਾਰਾ ਦੇ ਦੇ ਨੀਵ ਦੀਵਾਰ ਉਸਾਰੀ ਭਸਮੰਦਰ ਕੀ ਢੇਰੀ ਸੱਚੇ ਸੱਚ ਨਾ ਦੇ ਕਿਸ ਹੀ ਅੰਧ ਜਾਣ ਸਭ ਮੇਰੀ ਸੋਇਨ ਲੰਕਾ ਸੋਇਨ ਮਾੜੀ ਸੰਪੈ ਕਿਸੈ ਨਾ ਕੇਰੀ ਸੁਣ ਮੂਰਖ ਮਨ ਅਜਾਣਾ ਹੋਗਤ ਸਹਿ ਕਾ ਭਾਣਾ ਰਹਾਓ ਸਾਹੂ ਹਮਾਰਾ ਠਾਕੁਰ ਪਹਾਰਾ ਹਮ ਤਿਸਕੇ ਵਣਜਾਰੇ ਜੀਉ ਪਿੰਡ ਸਭ ਰਾਸਤ ਸੈ ਕੀ ਮਾਰ ਆਪੇ ਜੀਵਾਲੇ ਗੌੜੀ ਚੇਤੀ ਮਹੱਲਾ ਪਹਿਲਾ ਅਵਰ ਪੰਚ ਹਮ ਇਕ ਜਨਾ ਕਿਉਂ ਰਾਖੋ ਘਰ ਬਾਰ ਮਨ ਮਾਰੇ ਲੂਟੇ ਨੀਤ ਨੀਤ ਕਿਸ ਅਗਾਹ ਕਰੀ ਪੁਕਾਰ ਜਨਾ ਸ੍ਰੀ ਰਾਮ ਨਾਮਾ ਉਚਰ ਮਨ ਆਗੇ ਜਮਦਲ ਬਖਮ ਕਣ ਰਹਾਓ ਉਸਾਰ ਮੜੋਲੇ ਰਾਖੈ ਦਵਾਰਾ ਭੀਤਰ ਬੈਠੀ ਸਾਧਨਾ ਅੰਮ੍ਰਿਤ ਕੇਲ ਕਰੇ ਨਿਤ ਕਾਮਣ ਅਵਰ ਲੁਟੇਨ ਸੋ ਪੰਜ ਜਨ ਧਾਏ ਮੜੋਲੇ ਲੂਟਿਆ ਦੇ ਹੋਰਾ ਸਾ ਤਰਪ ਸਾ ਤਨ ਪਕੜੀ ਏਕ ਜਨ ਜਮ ਡੰਡਾ ਗਲ ਸੰਗਲ ਪੜਿਆ ਭਾਗ ਗਏ ਸੇ ਪੰਜ ਜਨ ਕਾਮਣ ਲੋੜਾ ਐ ਕਾਮਣ ਲੋੜੈ ਸੁਇਨਾ ਰੂਪਾ ਮਿੱਤਰ ਲੋੜੈ ਸੁਖ ਆਦਾਤਾ ਨਾਨਕ ਪਾਪ ਕਰੇ ਤਿਨ ਕਾਰਣ ਜਾਸੀ ਜੰਪੂਰ ਬਾਦਾਤਾ ਗਉੜੀ ਚੇਤੀ ਮਹੱਲਾ ਪਹਿਲਾ ਮੁੰਦਰਾ ਤੇ ਘਟ ਭੀਤਰ ਮੁੰਦਰਾ ਕਾਇਆ ਕੀਜੈ ਖਿੰਥਾਤਾ ਪੰਜ ਚੇਲੇ ਵਸ ਕੀਜੈ 라ਵਲ ਇਹ ਮਨ ਕੀਜੈ ਡੰਡਾਤਾ ਜੋਗ ਜੁਗਤਿ ਿਇਵ ਪਾਵਸਤਾ ਏਕ ਸ਼ਬਦ ਦੂਜਾ ਹੋਰ ਨਾਸਤ ਕੰਧ ਮੂਲ ਮਨ ਲਾਵਸਤਾ ਰਹਾਉ ਮੂਡ ਮੁੰਡਾਇ ਜੇ ਗੁਰ ਪਾਈਐ ਹਮ ਗੁਰ ਕੀਨੀ ਗੰਗਾ ਤਾ ਤ੍ਰਿ ਭਵਨ ਤਾਰਨ ਹਾਰ ਸੁਆਮੀ ਏਕ ਨ ਚੇਤਸ ਅੰਦਾਤਾ ਕਾਰਪਟੰਬ ਗਲੀ ਮਨ ਲਾਵਸ ਸੰਸਾ ਮੂਲ ਨ ਜਾਵਸਤਾ ਏਕ ਸ ਚਰਣੀ ਜੇ ਜਤਿ ਲਾਵਹਿ ਲਭ ਲੋਭ ਕੀ ਧਾਵਸਤਾ ਜਪਸ ਨਿਰੰਜਨ ਰਚਸ ਮਨਾ ਕਾਹੇ ਬੋਲੇ ਜੋਗੀ ਕਵਟ ਘਨਾ ਰਹਾ ਕਾਇਆ ਕਮਲੀ ਹੰਸ ਆਣਾ ਮੇਰੀ ਮੇਰੀ ਕਰਤ ਬਿਹਾਣੀ ਤਾ ਪ੍ਰਣਵਤ ਨਾਨਕ ਨਾਗੀ ਦਾਜੈ ਫਿਰ ਪਾਸ਼ਾ ਪਛਤਾਣੀ ਤਾ ਗੌੜੀ ਚੇਤੀ ਮਹੱਲਾ ਪਹਿਲਾ ਔਖਦ ਮੰਤਰ ਮੂਲ ਮਨ ਏਕੈ ਜੇ ਕਰ ਦ੍ਰਿੜ ਚਿਤ ਕੀਜੈ ਰੇ ਜਨਮ ਜਨਮ ਕੇ ਪਾਪ ਕਰਮ ਕੇ ਕਟਨ ਹਾਰਾ ਲੀਜੈ ਰੇ ਮਨ ਏਕੋ ਸਾਹਿਬ ਪਾਈ ਰੇ ਤੇਰੇ ਤੀਨ ਗੁਣਾ ਸੰਸਾਰ ਸਮਾਵਹਿ ਅਲੱਖ ਨ ਲਖਣਾ ਜਾਈ ਰੇ ਰਹਾਉ ਸਕਰਖੰਡ ਮਾਇਆ ਤਨ ਮੀਠੀ ਹਮ ਤਉ ਪੰਡ ਉਚਾਈ ਰੇ ਰਾਤ ਹਨੇਰੀ ਸੁਜਸ ਨਾਹੀ ਲਜ ਟੂਕ ਸਮੂਸਾ ਪਾਈ ਰੇ ਮਨ ਮੁਖ ਕਰਹਿ ਤੇਤਾ ਦੁਖ ਲਾਗੈ ਗੁਰਮੁਖ ਮਿਲੈ ਵਡਾਈ ਰੇ ਜੋ ਤਨ ਕੀਆ ਸੋਈ ਹੋਵਾ ਕੀਰਤਨਾ ਮੇਟਿਆ ਜਾਈ ਰੇ ਸੁਬਰ ਭਰੇ ਨਾ ਹੋਵਹਿ ਊਣੇ ਜੋ ਰਾਤੇ ਰੰਗ ਲਾਈ ਰੇ ਤਿਨ ਕੀ ਪੰਕ ਹੋਵੈ ਜੇ ਨਾਨਕ ਤਉ ਮੂੜਾ ਕਿਛ ਪਾਈ ਰੇ ਗੌੜੀ ਚੇਤੀ ਮਹੱਲਾ ਪਹਿਲਾ ਕਦ ਕੀ ਮਾਈ ਬਾਪ ਕਦ ਕੇਰਾ ਕਿ ਦੂ ਥਾਵੋ ਹਮ ਆਏ ਅਗਨ ਬਿੰਬ ਜਲ ਪੀ ਭਿਤਰ ਨਿਪਜੈ ਕਾਹੇ ਕੰਮ ਉਪਾਏ ਮੇਰੇ ਸਾਹਿਬ ਕੌਣ ਜਾਣੈ ਗੁਣ ਤੇਰੇ ਕਹੇ ਨਾ ਜਾਣੀ ਓ ਗਣ ਮੇਰੇ ਰਹਾਓ ਕੀਤੇ ਰੁਖ ਬਿਰਖ ਹਮ ਚੀਨੇ ਕੀਤੇ ਪਸ਼ੂ ਪਾਏ ਕੀਤੇ ਨਾਗ ਕੁਲੀ ਮਹਿ ਆਏ ਕੀਤੇ ਪੰਖ ਉਡਾਏ ਹਟ ਪਟਣ ਵਿੱਚ ਮੰਦਰ ਭੰਨ ਕਰ ਚੋਰੀ ਘਰ ਆਵੇ ਅੱਗੋ ਦੇਖੇ ਪਿੱਛੋ ਦੇਖੇ ਤੁਜ ਤੇ ਕਾਹ ਛਪਾਵੇ ਤੜ ਤੀਰਥ ਮਨਵਖਣ ਦੇਖੇ ਹਟ ਪਟਣ ਬਾਜ਼ਾਰਾ ਲੈ ਕੇ ਤੱਕੜੀ ਤੋਲਣ ਲਾਗਾ ਘਟ ਹੀ ਮਹਿ ਬਣ ਜਾਰਾ ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ ਦਇਆ ਕਰੋ ਕਿਛ ਮਿਹਰੋ ਪਾਵਹੁ ਡੁੱਬਦੇ ਪੱਥਰ ਤਾਰੇ ਜਿਹੜਾ ਅਗਨ ਬਰਾਬਰ ਤਪੈ ਭੀਤਰ ਵਗੈ ਕਾਤੀ ਪ੍ਰਣਵਤ ਨਾਨਕ ਹੁਕਮ ਪਛਾਣੈ ਸੁਖ ਹੋਵੇ ਦਿਨ ਰਾਤੀ ਗਉੜੀ ਬੈਰਾਗਣ ਮਹੱਲਾ ਪਹਿਲਾ ਰੈਣ ਗਵਾਏ ਸੋਇ ਕੈ ਦਿਵਸ ਗਵਾਇ ਆ ਖਾਏ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ ਨਾਮ ਨਾ ਜਾਣਿਆ ਆ ਰਾਮ ਕਾ ਮੂੜੇ ਫਿਰ ਪਾਸ਼ਾ ਪਛਤਾਹੇ ਰੇ ਰਹਾ ਅਨਤ ਤਨ ਧਰਣੀ ਧਰੇ ਅਨਤ ਨਾ ਚਾਹ ਆ ਜਾਏ ਅਨਤ ਕਉ ਚਾਹਨ ਜੋਗੇ ਸੇ ਆਏ ਅਨਤ ਗਵਾਏ ਆਪਨ ਲੀਆ ਜੇ ਮਿਲੈ ਤਾਂ ਸਭ ਕੋ ਭਾਗ ਠੋਏ ਕਰਮਾਂ ਉਪਰ ਨਿਭੜੈ ਜੇ ਲੋਚਾ ਸਭ ਕੋਏ ਨਾਨਕ ਕਰਣਾ ਜਨ ਕੀਆ ਸੋਈ ਸਾਰ ਕਰੇ ਹੁਕਮ ਨਾ ਜਾਪੀ ਖਸਮ ਕਾ ਕਿਸੈ ਵਡਾਈ ਕਿਸੈ ਵਡਾਈ ਦੇ ਗਉੜੀ ਬੈਰਾਗਣ ਮਹੱਲਾ ਪਹਿਲਾ ਹਰਣੀ ਹੋਮਾ ਬਨ ਬਸਾ ਕੰਦ ਮੂਲ ਚੁਣ ਖਾਓ ਗੁਰ ਪ੍ਰਸਾਦੀ ਮੇਰਾ ਸਹੁ ਮਿਲੈ ਵਾਰ ਵਾਰ ਹਉ ਜਾਓ ਜੀਉ ਮੈਂ ਬਨਜਾਰਨ RAM ਕੀ ਤੇਰਾ ਨਾਮ ਵਖਰ ਬਾਪਾਰ ਜੀ ਰਹਾਓ ਕੋਕਲ ਹੋਵਾ ਅੰਬ ਬਸਾ ਸਹਿ ਸਬਦ ਵਿਚਾਰ ਸਹਿ ਸੁਭਾਏ ਮੇਰਾ ਸਹ ਮਿਲੈ ਦਰਸ਼ਨ ਰੂਪ ਅਪਾਰ ਮਛਲੀ ਹੋਵਾ ਜਲ ਬਸਾ ਜੀ ਜੰਤ ਸਭ ਸਾਰ ਉਰਵਾਰ ਪਾਰ ਮੇਰਾ ਸਹ ਵਸੈ ਹੋ ਮਿਲੋਗੀ ਬਾਹ ਪਸਾਰ ਨਗਰ ਹੋਵਾ ਧਰ ਬਸਾ ਸਬਦ ਵਸੈ ਪਹਉ ਜਾਏ ਨਾਨਕ ਸਦਾ ਸੁਹਾਗੁਣੀ ਜਿਨ ਜੋਤੀ ਜੋਤ ਸਮਾਇ ਗੌੜੀ ਪੂਰਬੀ ਦੀਪਕੀ ਮਹੱਲਾ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਜੈ ਘਰ ਕੀਰਤਿ ਆਖੀਐ ਕਰਤੇ ਕਾ ਹੋਏ ਵਿਚਾਰੋ ਤਿਤ ਘਰ ਗਾਵੋ ਸੋਹਿਲਾ ਸਿਵ ਰਹੁ ਸਿਰਜਣਹਾਰੋ ਤੁਮ ਗਾਵਹੁ ਮੇਰੇ ਨਿਰਭਉ ਕਾ ਸੋਹਿਲਾ ਹਉ ਵਾਰੀ ਜਾਓ ਜਿਤ ਸੋਹਿਲੇ ਸਦਾ ਸੁਖ ਹੋਏ ਰਹਾਓ ਨਿਤ ਨਿਤ ਜੀਅੜੇ ਸਮਾਲੀਆਨ ਦੇਖੇਗਾ ਦੇਵਨ ਹਰ ਤੇਰੇ ਦਾਨ ਹੈ ਕੀਮਤ ਨਾ ਪਵੈ ਤਿਸੁ ਦਾਤੇ ਕਮਣ ਸਮਾਰ ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ ਦੇਹੁ ਸਜਣ ਆਸੀ ਸੜੀਆਂ ਜੇ ਹੋਵੈ ਸਾਹਿਬ ਸਿਉ ਮੇਲ ਘਰ ਘਰੇ ਹੋ ਪਹੁੰਚਾ ਸਦੜੇ ਨਿਤ ਪਵਨ ਸਦਨ ਹਾਰਾ ਸਿਮਰੀਐ ਨਾਨਕ ਸੇ ਦਿਹ ਆਵਨ ਰਾਗ ਗੌੜੀ ਮਹੱਲਾ ਤੀਜਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੌੜੀ ਗੁਆਰੇਰੀ ਗੁਰ ਮਿਲਿਆ ਹਰ ਮੇਲਾ ਹੋਈ ਆਪੇ ਮੇਲ ਮਿਲਾਵੇ ਸੋਈ ਮੇਰਾ ਪ੍ਰਭ ਸਭ ਵਿਦਾ ਪੇ ਜਾਣ ਹੁਕਮੇ ਮੇਲੇ ਸਬਦ ਪਛਾਣ ਸਤਿਗੁਰ ਕੈ ਭੈ ਭ੍ਰਮ ਪਹੋ ਜਾਏ ਪਹਿਰਾਚੈ ਸੱਚ ਰੰਗ ਸਮਾਏ ਰਹਾਓ ਗੁਰ ਮਿਲਿਆ ਹਰ ਮਨ ਵਸੈ ਸੁਭਾਏ ਮੇਰਾ ਪ੍ਰਭ ਭਾਰਾ ਕੀਮਤ ਨਹੀਂ ਪਾਏ ਸਬਦ ਸਲਾਹ ਹੈ ਅੰਤ ਅਪਾਰਾ ਵਾਰ ਮੇਰਾ ਪ੍ਰਭ ਬਖਸੇ ਬਖਸ਼ਣਹਾਰ ਗੁਰ ਮਿਲਿਆ ਸਭ ਮਤ ਬੁੱਧ ਹੋਏ ਹਰ ਮਨ ਨਿਰਮਲ ਵਸੈ ਸੱਚ ਸੋਏ ਸਾਚ ਵਸੇਐ ਸਾਚੀ ਸਭ ਕਰ ਊਤਮ ਕਰਨੀ ਸਬਦ ਵਿਚਾਰ ਗੁਰ ਤੇ ਸਾਚੀ ਸੇਵਾ ਹੋਏ ਗੁਰਮਖ ਨਾਮ ਪਛਾਣ ਕੋਏ ਜੀਵਦਾਤਾ ਦੇਵਨ ਹਰ ਨਾਨਕ ਹਰ ਨਾਮੇ ਲੱਗੈ ਪਿਆਰ ਗੌੜੀ ਗੁਵਾਰੇਰੀ ਮਹੱਲਾ ਤੀਜਾ ਗੁਰ ਤੇ ਗਿਆਨ ਪਾਏ ਜਨ ਕੋਏ ਗੁਰ ਤੇ ਬੂਝੈ ਸਿਜੈ ਜਨ ਸਿਜੈ ਸੋਏ ਗੁਰ ਤੇ ਗਿਆਨ ਪਾਏ ਜਨ ਕੋਏ ਗੁਰ ਤੇ ਬੂਝੈ ਸਿਜੈ ਸੋਏ ਗੁਰ ਤੇ ਸਹਿਜ ਸਾਚ ਬੀਚਾਰ ਗੁਰ ਤੇ ਪਾਏ ਮੁਖਤ ਦੁਆਰ ਪੂਰਾ ਭਾਗ ਮਿਲੈ ਗੁਰ ਆਏ ਸੱਚੈ ਸਹਜ ਸਾਚ ਸਮਾਏ ਰਹਾਓ ਗੁਰ ਮਿਲਿਆ ਤ੍ਰਿਸ਼ਨਾ ਅਗਨ 부ਝਾਏ ਗੁਰ ਤੇ ਸਾਤ ਬਸੈ ਮਨ ਆਏ ਗੁਰ ਤੇ ਪਵਿੱਤ ਪਾਵਨ ਸੁਚ ਸੋਏ ਹੋਏ ਗੁਰ ਤੇ ਸ਼ਬਦ ਮਿਲਾਵਾ ਹੋਏ ਬਾਜ ਗੁਰੂ ਸਭ ਭਰਮ ਭੁਲਾਏ ਬਿਨ ਨਾਵੇ ਬਹੁਤਾ ਦੁਖ ਪਾਈ ਗੁਰਮਖ ਹੋਵੇ ਸੋ ਨਾਮ ਧਿਆਈ ਦਰਸ਼ਨ ਸੱਚੈ ਸੱਚੀ ਪਤ ਹੋਈ ਕਿਸ ਨੂੰ ਕਹੀਐ ਦਾਤਾ ਇੱਕ ਸੋਈ ਕਿਰਪਾ ਕਰੇ ਸ਼ਬਦ ਮਿਲਾਵਾ ਹੋਈ ਮਿਲ ਪ੍ਰੀਤਮ ਸਾਚੇ ਗੁਣ ਗਾਵਾ ਨਾਨਕ ਸਾਚੇ ਸਾਚ ਸਮਾਵਾ ਗਉੜੀ ਗਵਾਰੇਰੀ ਮਹਲਾ ਤੀਜਾ ਸੋ ਥਾਓ ਸੱਚ ਮਨ ਨਿਰਮਲ ਹੋਏ ਸੱਚ ਨਿਵਾਸ ਕਰੇ ਸੱਚ ਸੋਏ ਸੱਚੀ ਬਾਣੀ ਜੁਗ ਚਾਰੇ ਜਾਪੈ ਸਭ ਕਿਸ ਸਾਚ ਆਪੇ ਆਪੈ ਗਰਮ ਹੋ ਗਵ ਸਤ ਸੰਗ ਮਿਲਾਏ ਹਰ ਗੁਣ ਗਾਵੇ ਬੈਸ ਸੁਥਾਏ ਰਹਾਓ ਜਲੋ ਇਹ ਜੇਵਾ ਦੂਜੈ ਪਾਏ ਹਰ ਰਸ ਨਾ ਚਾਖੈ ਫੀਕਾ ਆਲਾਏ ਬਿਨ ਬੂਝੇ ਤਨ ਮਨ ਫੀਕਾ ਹੋਏ ਬਿਨ ਨਾਵੇ ਦੁਖੀਆ ਚੱਲਿਆ ਰੋਏ ਰਸਨਾ ਹਰ ਰਸ ਚਾਖਿਆ ਸਹਿਜ ਸੁਭਾਏ ਗੁਰ ਕਿਰਪਾ ਤੇ ਸੱਚ ਸਮਾਏ ਸਾਚੇ ਰਾਤੇ ਗੁਰਸਬਦ ਵਿਚਾਰ ਅੰਮ੍ਰਿਤ ਪੀਵੈ ਨਿਰਮਲ ਧਾਰ ਨਾਮ ਸਮਾਵੈ ਜੋ ਭਾਂਡਾ ਹੋਏ ਹੁੰਦਾ ਭਾਂਡਾ ਟਿਕੈ ਨਾ ਕੋਏ ਗੁਰਸਬਦੀ ਮਨ ਨਾਮ ਨਿਵਾਸ ਨਾਨਕ ਸੱਚ ਭਾਂਡਾ ਜਿਸ ਸਬਦ ਪਿਆਸ ਗੌੜੀ ਗੁਆਰੇਰੀ ਮਹੱਲਾ ਤੀਜਾ ਇੱਕ ਗਾਵਤ ਰਹੇ ਮਨ ਸਾਧਨਾ ਪਾਏ ਹਉਮੈ ਵਿੱਚ ਗਾਵਹਿ ਬਿਰਥਾ ਜਾਏ ਗਾਵਨ ਗਾਵਹਿ ਜਿਨ ਨਾਮ ਪਿਆਰ ਸਾਚੀ ਬਾਣੀ ਸ਼ਬਦ ਵਿਚਾਰ ਗਾਵਤ ਰਹੇ ਜੇ ਸਤਿਗੁਰ ਪਾਵੇ ਗਾਵਤ ਰਹੇ ਜੇ ਸਤਿਗੁਰ ਪਾਵੇ ਮਨ ਤਨ ਰਤ ਨਾਮ ਸੁਹਾਵੇ ਰਹਾਉ ਇਕ ਗਾਵਹਿ ਇਕ ਭਗਤ ਕਰੇ ਨਾਮ ਨਾ ਪਾਵੇ ਬਿਨ ਅਸਨੇਹ ਸੱਚੀ ਭਗਤ ਗੁਰ ਸ਼ਬਦ ਪਿਆਰ ਆਪਣਾ ਪਿਰ ਰਾਖਿਆ ਸਦਾ ਉਰ ਧਾਰ ਭਗਤ ਕਰਹਿ ਮੂਰਖ ਆਪ ਜਨਾਵਹਿ ਨਾਚ ਨਾਚ ਟੱਪਹਿ ਬਹੁਤ ਦੁਖ ਪਾਵਹਿ ਨਚਿਆ ਟੱਪਿਆ ਭਗਤ ਨਾ ਹੋਏ ਸਬਦ ਮਰੈ ਭਗਤ ਪਾਏ ਜਨ ਸੋਏ ਭਗਤ ਵਛਲ ਭਗਤ ਕਰਾਏ ਸੋਏ ਸੱਚੀ ਭਗਤ ਵਿੱਚੋ ਆਪ ਖੋਏ ਮੇਰਾ ਪ੍ਰਭ ਸਾਚਾ ਸਭ ਬਿਦ ਜਾਣੈ ਨਾਨਕ ਬਖਸ਼ੇ ਨਾਮ ਪਛਾਣੈ ਗੌਰੀ ਗਵਾਰੇ ਰੀ ਮਹੱਲਾ ਤੀਜਾ ਮਨ ਮਾਰੇ ਧਾਤ ਮਰ ਜਾਏ ਬਿਨ ਮੂਵੇ ਕੈਸੇ ਹਰ ਪਾਏ ਮਨ ਮਰੈ ਦਾਰੂ ਜਾਣੈ ਕੋਏ ਮਨ ਸ਼ਬਦ ਮਰੈ ਬੂਝੈ ਜਨ ਸੋਏ ਜਿਸ ਨੂੰ ਬਖਸੇ ਦੇਵ ਵਿੜਾਈ ਗੁਰ ਪ੍ਰਸਾਦ ਹਰ ਵਸੈ ਮਨ ਆਈ ਰਹਾਉ ਗੁਰਮਖ ਕਰਣੀ ਕਾਰਕ ਮਾਵੇ ਤਾਂ ਇਸ ਮਨ ਕੀ ਸੋਝੀ ਪਾਵੇ ਮਾਨ ਮੈਂ ਮਤ ਮੈਗਲ ਮਿਕਦਾਰਾ ਗੁਰ ਅੰਕ ਸਮਾਰ ਜੀਵਲਣ ਹਾਰਾ ਮਨ ਅਸਾਧ ਸਾਧ ਜਨ ਕੋਏ ਅਚਰ ਚਰੈ ਤਾਂ ਨਿਰਮਲ ਹੋਏ ਗੁਰਮੁਖ ਇਹੋ ਮਨ ਲਿਆ ਸਵਾਰ ਹਉਮੈ ਵਿੱਚਹੁ ਤਜੇ ਵਿਕਾਰ ਜੋ ਤਰ ਜੋ ਤੁਰ ਆਖਣ ਮੇਲ ਮਿਲਾਏ ਕਦੇ ਨ ਵਿਛੜੇ ਸਬਦ ਸਮਾਏ ਆਪਣੀ ਕਲਾ ਆਪੇ ਹੀ ਜਾਣੈ ਨਾਨਕ ਗੁਰਮੁਖ ਨਾਮ ਪਛਾਨੈ ਗਉੜੀ ਗਵਾਰੇਰੀ ਮਹੱਲਾ ਤੀਜਾ ਹਮੇ ਵਿੱਚ ਸਭ ਜਗ ਬੌਰਾਨਾ ਦੂਜੈ ਭਾਏ ਭਰਮ ਪੁਲਾਨਾ ਬਹੁ ਚਿੰਤਾ ਚਿਤਵ ਬਹੁ ਚਿੰਤਾ ਚਿਤਵੈ ਆਪਨਾ ਪਛਾਨਾ ਧੰਦਾ ਕਰਤਿਆ ਅਨ ਦਿਨ ਬਹਿਨਾਂ ਹਿਰਦਾ RAM ਜਪੋ ਮੇਰੇ ਪਹਾਈ ਗੁਰਮੁਖ ਰਸਨਾ ਹਰ ਰਸਨ ਰਸਾਈ ਰਹਾਉ ਗੁਰਮੁਖ ਹੀਰਦਾਇ ਜਨਨਾ ਆਰਾਮ ਪਸ਼ਾਤਾ ਜਗ ਜੀਵਨ ਸੇਵ ਜੁਗ ਚਾਰੇ ਦਾਤ ਜਤ ਹਮੈ ਮਾਰ ਗੁਰ ਸ਼ਬਦ ਪਸ਼ਾਤਾ ਕਿਰਪਾ ਕਰੇ ਪ੍ਰਭ ਕਰਮ ਵਿਦਾਤਾ ਸੇ ਜਨ ਸੱਚੇ ਜੋ ਗੁਰ ਸ਼ਬਦ ਮਿਲਾਏ ਤਾਵਤ ਵਰਜੇ ਠਾਗ ਰਹਾਏ ਨਾਮ ਨਵ ਨਿਧ ਗੁਰ ਤੇ ਪਾਏ ਹਰ ਕਿਰਪਾ ਤੇ ਹਰ ਵਸੈ ਮਨ ਆਏ ਰਾਮ ਰਾਮ ਕਰਤਿਆ ਸੁਖ ਸਾਤ ਸਰੀਰ ਅੰਤਰ ਵਸੈ ਨ ਲਾਗੇ ਜਮ ਪੀਰ ਆਪੇ ਸਾਹਿਬ ਆਪ ਵਜ਼ੀਰ ਨਾਨਕ ਸੇਵ ਸਦਾ ਹਰ ਗੁਣੀ ਗਹੀਰ ਗੌੜੀ ਗਵਾਰੇਰੀ ਮਹੱਲਾ ਤੀਜਾ ਸੋ ਕਿਉ ਵਿਸਰੈ ਜਿਸਕੇ ਜੀਪਰਾਨਾ ਸੋ ਕਿਉ ਵਿਸਰੈ ਸਭ ਮਾਹੇ ਸਮਾਨਾ ਜਿਤ ਸੇਵਿਆ ਦਰਗਹੇ ਪਤ ਪਰਵਾਨਾ ਹਰ ਕੇ ਨਾਮ ਵਿਟੋ ਬਲ ਜਾਓ ਤੂੰ ਵਿਸਰਹਿ ਤਦ ਹੀ ਮਰ ਜਾਓ ਰਹਾਓ ਤੇਨ ਤੂੰ ਵਿਸਰਹਿ ਜੇ ਤੁਧ ਆਪੁ ਲਹਾਏ ਤੈਨ ਤੂੰ ਵਿਸਰਹਿ ਜੇ ਦੂਜੈ ਭਾਏ ਮਨ ਮੁਖ ਅਗਿਆਨੀ ਜੋ ਨੀ ਪਾਏ ਜਿਨ ਇੱਕ ਮਨ ਟੁੱਠਾ ਸੇ ਸਤਗੁਰ ਸੇਵਾ ਲਾਏ ਜਿਨ ਇੱਕ ਮਨ ਟੁੱਠਾ ਤਿਨ ਹਰ ਮਨ ਵਸਾਏ ਗੁਰਮਤੀ ਹਰ ਨਾਮ ਸਮਾਏ ਜਿਨਾਂ ਪੋਤੈ ਪੁਨ ਸੇ ਗਿਆਨ ਵਿਚਾਰੇ ਜਿਨਾਂ ਪੋਤੈ ਪੁਨ ਤਿਨ ਹਉਮੈ ਮਾਰੀ ਨਾਨਕ ਜੋ ਨਾਮ ਰਤੇ ਤਿਨ ਕੋ ਬਲਿਹਾਰੀ ਗੌੜੀ ਗਵਾਰੇ ਰੀ ਮਹਲਾ ਤੀਜਾ ਤੂੰ ਔਕੱਥ ਕਿਉ ਕਥਿਆ ਜਾਹੇ ਗੁਰ ਸ਼ਬਦ ਮਾਰਣ ਮਨ ਮਾਹੇ ਸਮਾਹੇ ਤੇਰੇ ਗੁਣ ਅਨੇਕ ਕੀਮਤ ਨਹਿ ਪਾਹੇ ਜਿਸ ਕੀ ਬਾਣੀ ਤਿਸ ਮਾਹੇ ਸਮਾਣੀ ਤੇਰੀ ਔਕੱਥ ਕਥਾ ਗੁਰ ਸ਼ਬਦ ਵਖਾਣੀ ਰਹਾ ਜੈ ਸਤਗੁਰ ਤਹ ਸਤ ਸੰਗਤ ਬਣਾਈ ਜੈ ਸਤਗੁਰ ਸਹਜੇ ਹਰ ਗੁਣ ਗਾਈ ਜੈ ਸਤਗੁਰ ਤਹਾ ਹਉ ਮੈਂ ਸ਼ਬਦ ਜਲਾਈ ਗੁਰਮੁਖ ਸੇਵਾ ਮਹਿਲੀ ਥਾਉ ਪਾਏ ਗੁਰਮੁਖ ਅੰਤਰ ਹਰ ਨਾਮ ਸਿ ਵਸਾਏ ਗੁਰਮੁਖ ਭਗਤ ਹਰ ਨਾਮ ਸਮਾਏ ਆਪੇ ਦਾਤ ਕਰੇ ਦਾਤਾਰ ਪੂਰੇ ਸਤਗੁਰ ਸਿਓ ਲੱਗਾ ਪਿਆਰ ਨਾਨਕ ਨਾਮ ਰਤੇ ਤਿਨ ਕਉ ਜੈਕਾਰ